ਮੇਰਾ ਨਾਮ ਪਰਮਿੰਦਰ ਸਿੰਘ ਆ ਜੀ।
ਹਾਂਜੀ।
ਪਿਤਾ ਜੀ ਦਾ ਨਾਮ ਸਰਦਾਰ ਸੁਖਵਿੰਦਰ ਸਿੰਘ ਅਰੋੜਾ, ਕੌਂਸਲਰ, ਅ, ਅਰੋੜਾ ਸਵੀਟ ਸ਼ਾਪ ਸਾਡੀ ਦੁਕਾਨ ਆ। ਅਤੇ ਅੱਜ ਅੱਜ ਛੇ ਬੰਦੇ ਆਏ ਆ ਅ, ਵਾਰਦਾਤ ਕਰਨ ਘਰ ਦੇ ਵਿੱਚ। ਦੋ ਜਣੇ ਮੋਟਰਸਾਈਕਲ 'ਤੇ ਬਾਹਰ ਖੜ੍ਹੇ ਰਹੇ ਆ ਅਤੇ ਚਾਰ ਜਣੇ ਜਿਹੜੇ ਆ, ਚਾਰਾਂ ਕੋਲ ਪਿਸਟਲ ਸੀ ਹੱਥ ਦੇ ਵਿੱਚ ਅਤੇ ਉਹ ਗੋਲੀਆਂ ਚਲਾਉਂਦੇ ਅੰਦਰ ਗਏ ਆ ਅਤੇ ਅੰਦਰੋਂ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਆ। ਕਾਫੀ ਉਹਨਾਂ ਨੇ ਮਤਲਬ ਦਸ ਪੰਦਰਾਂ ਮਿੰਟ ਅੰਦਰ ਲਾ ਕੇ ਅਤੇ ਆਪਣੀ ਵੱਲੋਂ ਜੋ ਵੀ ਉਹਨਾਂ ਨੂੰ ਮਿਲਿਆ ਵਾ, ਦੋ ਕੁ ਮੋਬਾਈਲ, ਇੱਕ ਦੋ ਪਰਸ ਨਾਲ ਲੈ ਗਏ ਆ ਅਤੇ ਗੋਲੀਆਂ ਚਲਾਉਂਦੇ ਹੀ ਗਏ ਆ।
ਤੇ ਨਹੀਂ ਅ, ਆਏ ਬਾਈਕ 'ਤੇ ਸੀ, ਕਾਹਤੇ ਆਏ ਸੀ?
ਦੋ ਬਾਈਕ ਸੀਗੇ, ਬਾਹਰ ਖੜ੍ਹੇ ਸੀ ਦੋ ਜਣੇ, ਦੋਨਾਂ ਜਣੇ ਬਾਈਕ ਦੇ ਉੱਤੇ ਸਵਾਰ ਸੀਗੇ। ਅੰਦਰ ਜਿਹੜੇ ਚਾਰ ਜਣੇ ਵੜੇ ਆ, ਟੋਟਲ ਛੇ ਜਣੇ ਸੀਗੇ। ਇੱਕ ਇੱਕ ਬਾਈਕ ਇੱਕ ਬਾਈਕ ਹਾਂ।
ਇੱਕ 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 ਬਾਈਕ ਛੱਡ ਕੇ।
ਉਹ ਜਦੋਂ ਮੈਂ ਬਾਹਰੋਂ ਮੈਨੂੰ ਬਾਈ ਚਾਂਸ ਹੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ ਕਮਰੇ 'ਚ ਕੁੰਡੀ ਲਗਾ ਕੇ ਵੀ ਘਰ ਇਸ ਤਰ੍ਹਾਂ ਬੰਦੇ ਆ ਗਏ ਆ, ਪਿਸਟਲ ਲੈ ਕੇ ਅਤੇ ਗੋਲੀਆਂ ਚਲਾ ਰਹੇ ਆ। ਅਤੇ ਮੈਂ ਫਟਾਫਟ ਦੁਕਾਨ ਤੋਂ ਆਇਆ ਵਾਂ ਜੀ ਅਤੇ ਆ ਕੇ ਮੇਰੇ ਨਾਲ ਇੱਕ ਸ਼ੋਪ ਦਾ ਸਰਵੈਂਟ ਵੀ ਸੀਗਾ ਨਾਲ, ਅਤੇ ਅਸੀਂ ਜਿਹੜੇ ਬਾਹਰ ਦੋ ਜਣੇ ਖੜ੍ਹੇ ਸੀਗੇ, ਉਹਨਾਂ 'ਚੋਂ ਇੱਕ ਬੰਦੇ ਨੂੰ ਤਾਂ ਅਸੀਂ ਫੜ ਲਿਆ ਦੋਵਾਂ ਜਣਿਆਂ ਨੇ ਅਤੇ ਦੂਜਾ ਬੰਦਾ ਜਿਹੜਾ ਮੋਟਰਸਾਈਕਲ ਲੈ ਕੇ ਭੱਜ ਗਿਆ।
ਤੇ ਜਿਹੜੇ ਗਨ ਸ਼ੋਟ ਕਰਨ ਵਾਲੇ ਸੀ, ਉਹ ਪਹਿਲਾਂ ਫਰਾਰ ਹੋ ਗਏ ਸੀ?
ਨਹੀਂ ਨਹੀਂ, ਗਨ ਸ਼ੋਟ ਕਰਨ ਵਾਲੇ ਉਦੋਂ ਗਏ ਆ ਜੀ ਜਦੋਂ ਇੱਕ ਜਣਾ ਮੋਟਰਸਾਈਕਲ 'ਤੇ ਪਹਿਲਾਂ ਭੱਜ ਗਿਆ ਵਾ ਅਤੇ ਦੂਸਰੇ ਬੰਦੇ ਨੂੰ ਅਸੀਂ ਫੜ ਲਿਆ ਵਾ। ਫੜ ਕੇ ਅਸੀਂ ਅੰਦਰ ਲੈ ਆਉਣ ਲੱਗੇ ਆ ਅਤੇ ਮੈਨੂੰ ਨਹੀਂ ਸੀ ਪਤਾ ਵਾ ਵੀ ਉਹ ਇਸ ਤਰ੍ਹਾਂ ਗੋਲੀਆਂ ਚਲਾਉਣਗੇ, ਵੀ ਮੈਂ ਉਹਨਾਂ ਨੂੰ ਅੰਦਰ ਲੈ ਕੇ ਆਇਆ ਵਾਂ ਅਤੇ ਉਹਨਾਂ ਚਿਰ ਨੂੰ ਉਹਨਾਂ ਨੂੰ ਮਹਿਸੂਸ ਹੋ ਗਿਆ ਵੀ ਬਾਹਰ ਰੌਲਾ ਪੈ ਗਿਆ ਅਤੇ ਅੰਦਰੋਂ ਗੋਲੀਆਂ ਚਲਾਉਂਦੇ ਬਾਹਰ ਨਿਕਲੇ ਆ ਜੀ। ਉਹਨਾਂ ਨੇ ਕਾਫੀ ਗੋਲੀਆਂ ਚਲਾਈਆਂ ਵਾ।
ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ?
ਸਰ, ਉਹ ਚਾਰ ਜਣੇ ਇਸ ਤਰ੍ਹਾਂ ਗੋਲੀਆਂ ਚਲਾਉਂਦੇ ਹੀ ਗਏ ਬਾਹਰ।
ਅੱਛਾ।
ਹਾਂ, ਮਤਲਬ ਵੀ ਉਹਨਾਂ ਨੇ ਪੈਰਾਂ 'ਚ ਗੋਲੀਆਂ ਚਲਾਈਆਂ ਵਾ। ਇੱਥੇ ਸ਼ਰੇ ਸ਼ੁਰੇ ਆ, ਇੱਕ ਦੋ ਤੇ ਹੋਰ ਵੀ ਆ, ਥੋੜ੍ਹੇ ਕਿਣਕੇ ਜਿਹੇ ਪਏ ਹੋਏ ਆ। ਬਾਕੀ ਉਹ ਆਏ ਸੀ ਐਸ ਐਚ ਓ ਸਾਹਿਬ, ਉਹਨਾਂ ਨੇ ਵੇਖ ਲਿਆ, ਲੈ ਗਏ ਉਹ ਨਾਲ।
ਮੋਬਾਈਲ ਲੈ ਕੇ ਗਏ, ਹੋਰ ਕੀ ਲੈ ਕੇ ਗਏ?
ਚਾਰਾਂ ਕੋਲ ਪਿਸਟਲ ਹੈਗੇ ਸੀ
ਹਾਂ, ਚਾਰਾਂ ਕੋਲ ਪਿਸਟਲ ਸੀ
ਮੋਬਾਈਲ
ਜਿਹੜੇ ਅੰਦਰ ਆਏ ਆ?
ਜਿਹੜੇ ਅੰਦਰ ਆਏ, ਚਾਰਾਂ ਕੋਲ ਪਿਸਟਲ ਸੀ।
ਮੋਬਾਈਲ ਮੋਬਾਈਲ ਤੇ ਹੋਰ ਕੀ ਲੈ ਕੇ ਗਏ?
ਮੋਬਾਈਲ ਤੇ ਪਰਸ ਦੋ, ਇੱਕ ਲੇਡੀਜ਼ ਪਰਸ, ਇੱਕ ਜੈਂਟਸ ਪਰਸ ਅਤੇ ਨਾਲ ਦੋ ਮੋਬਾਈਲ।
ਬਸ।
ਉਹ 'ਚ ਹੈਗਾ ਕੋਈ ਪਰਸਾ 'ਚ ਹੈਗਾ ਸੀ ਕੋਈ ਪੈਸੇ?
ਜਾਨੀ ਨੁਕਸਾਨ ਕੀਤਾ ਕੋਈ?
ਹਾਂਜੀ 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 ਸਰ, ਹਾਂ, ਪੈਸੇ ਇੱਕ ਦੇ ਵਿੱਚ ਮੇਰੇ ਖਿਆਲ ਹੋਏਗਾ ਸ਼ਾਇਦ ਸੱਤ ਅੱਠ ਹਜ਼ਾਰ ਰੁਪਈਆ ਅਤੇ ਦੂਸਰਾ ਜਿਹੜਾ ਉਹ ਉਹਦੇ ਵਿੱਚ ਥੋੜ੍ਹੇ ਹੋਣੇ ਉਹਦੇ 'ਚ ਸਰ
ਕਿੰਨੇ ਕੁ ਕਿੰਨੇ ਕੁ? ਹੂੰ।
ਕੋਈ ਜਾਨੀ ਨੁਕਸਾਨ ਜਾਂ ਹੱਥ ਚਲਾਕੀ?
ਹਜ਼ਾਰ ਹਜ਼ਾਰ ਦੋ। ਹੱਥ ਚਲਾਕੀ ਤਾਂ ਸਰ ਉਹਨਾਂ ਨੇ ਪੂਰੀ ਕੀਤੀ ਆ, ਮਤਲਬ ਅਸੀਂ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਵੀ ਉਹ ਹੱਥ ਦੇ ਵਿੱਚ ਆਏ ਨਹੀਂ ਆ। ਬਾਕੀ ਵੀ ਜਾਨੀ ਨੁਕਸਾਨ ਵੱਲੋਂ ਬਚਾਅ ਹੋ ਗਿਆ ਵਾ, ਕੋਈ ਇਹੋ ਜਿਹੀ ਬਾਬਾ ਜੀ ਵੱਲੋਂ ਕਿਰਪਾ ਰਹੀ ਹੈ ਵੀ ਨਹੀਂ ਹੋਇਆ ਕੰਮ ਵੀ।
ਅੰਦਰ ਵੀ ਫਾਇਰ ਕੀਤੇ ਇਹਨਾਂ ਨੇ ਘਰ?
ਅਣਪਛਾਤੇ ਬੰਦੇ ਆਏ ਇਹਨਾਂ ਦੇ ਘਰ, ਉਹਨਾਂ ਨੇ ਆ ਕੇ ਤੇ ਪਿਸਟਲ ਪੁਆਇੰਟ ਤੇ ਇਹਨਾਂ ਕੋਲ ਆ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਕਰੀਬਨ ਬਾਰਾਂ ਕੁ ਹਜ਼ਾਰ ਰੁਪਇਆ ਨਾਲ ਲੈ ਗਏ ਤੇ ਇੱਕ ਮੋਬਾਈਲ ਲੈ ਗਏ ਜੀ।
ਫਾਇਰ ਫੂਰ ਵੀ ਕੀਤੇ ਗਏ ਸਰ?
ਹਾਂ, ਇਹਨਾਂ ਦੇ ਦੱਸਣ ਮੁਤਾਬਿਕ ਫਾਇਰ ਕੀਤੇ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ।
ਸੀਸੀਟੀਵੀ ਖੰਗਾਲ ਰਹੇ ਸਰ?
ਹਾਂਜੀ, ਖੰਗਾਲ ਰਹੇ ਜੀ।
ਚਲੋ।
ਕੋਈ ਸਰ ਦੋਸ਼ੀ ਅਹ, ਫੜਿਆ?
ਕੋਈ ਕੋਈ ਰਿਕਵਰੀ ਸੱਚ?
ਨਹੀਂ, ਅਜੇ ਫਿਲਹਾਲ ਕੋਈ ਰਿਕਵਰੀ ਨਹੀਂ।
ਕੋਈ ਬਾਈਕ ਰਿਕਵਰੀ ਜਾਂ ਕੁਛ ਹੋਰ?
ਇੱਕ ਉੱਥੇ ਮੌਜੂਦਾ ਇੱਕ ਬਾਈਕ ਛੱਡ ਕੇ ਗਏ ਆ ਨਾ, ਬਾਈਕ ਤੇ ਇੱਕ ਉਹਦੇ ਬੂਟ ਮਿਲੇ ਉਹਨਾਂ ਦੇ, ਉਹ ਕਬਜ਼ੇ 'ਚ ਲਏ ਆ ਜੀ।